ਹਾਂਜੀ।
ਮੈਂ ਡਰੀ ਜਾਂਦਾ, ਬਣਾ ਲਓ ਯਾਰ।
ਹਾਂਜੀ ਹਾਂਜੀ, ਹਾਂ ਹਾਂ, ਦੱਸੋ, ਕੋਈ ਨਹੀਂ ਗੱਲਬਾਤ। ਹਾਂਜੀ, ਕਿਵੇਂ ਹੋ? ਜਰ ਗਿਆ
ਵਧੀਆ, ਠੀਕ ਠਾਕ।
ਲੈ ਕੇ ਆਂਦੀਆਂ ਨੇ ਬੱਕਰੀਆਂ?
ਨਹੀਂ ਵੀਰ, ਆਪਾਂ ਹੀ ਲਿਆਂਦੇ, ਗਾਂ ਵਾਲੇ ਵੇਲੇ ਲਿਆਵਾਂਗੇ।
ਨਾ ਲੈ ਕੇ ਦਾ ਪਿੰਡ ਦਾ ਕੰਮ ਆ, ਲੈ ਕੇ ਆਉਣੀਆਂ ਦੀ ਹੈ ਪੂਰੀਆਂ।
ਗਾਂ ਵਾਲੇ ਵੇਲੇ ਲਿਆਵਾਂਗੇ।
ਹੁਣ ਅੱਜ ਫਿਰ ਹੁਣ ਕੀ ਪ੍ਰੋਗਰਾਮ, ਕੋਈ ਸੌਦਾ ਪੱਤਾ ਜਾਂ ਕੋਈ ਹੋਰ?
ਸੌਦਾ ਪੱਤਾ ਇਹਦਾ ਹੁੰਦਾ ਸੀ ਬਾਈ ਜੀ,
ਕਿਹੜੀ ਦਾ?
ਇਹਦਾ ਹੁੰਦਾ ਸੀ, ਇਹਦਾ 70,000 ਮੰਗਿਆ, 35 ਲਾਇਆ।
ਫਿਰ ਅੱਧੋ ਅੱਧੀ ਦਾ ਫਰਕ ਹੈ ਤਾਂ ਹੈ।
ਹਾਂ ਜੀ, ਹਾਂ ਜੀ, ਹਾਂ।
ਇਹ ਬੱਕਰੀ ਸੂਣੇ ਵਾਲੀ ਆ, ਗੱਭਣਾ ਹੈ?
ਗੱਭਣ ਆ, ਸੂਣ ਵਾਲੀ। ਹਾਂਜੀ।
ਕਿਹਦੀ ਬੱਕਰੀ ਆ ਇਹ?
ਇਹ ਮੀਤੇ ਦੀ ਜੀ।
ਅੱਛਾ, ਤੁਹਾਡੀ ਆ ਹੈ।
ਹਾਂ, 35 35।
ਕਿੰਨਾ ਲਾਇਆ ਤੁਸੀਂ? ਨਹੀਂ ਨਹੀਂ, ਉਹਨਾਂ ਨੇ ਕਿੰਨਾ ਲਾਇਆ?
ਉਹਨਾਂ ਨੇ 70 ਮੰਗਿਆ,
ਆ ਨੇੜੇ ਰੱਖੋ ਮੈਂ ਮਾੜਾ ਜਿਹਾ, ਮੈਂ ਨੇੜੇ ਰੱਖੋ। ਅੱਛਾ ਹਾਂ, ਲੈ ਤੁਸੀਂ ਫਿਰ ਥੋੜਾ ਜਿਹਾ ਉਹ ਕਰੋ।
70 ਮੰਗਿਆ, 35 ਲਾਇਆ। ਮਾਲ ਦਾ ਮੁੱਲ ਲਾਤਾ, ਮਾਲ ਦਾ ਮੁੱਲ ਲੱਗ ਗਿਆ।
ਹੈ ਨਹੀਂ, ਮਾਲ ਦੇਖਣ ਨੂੰ ਤਾਂ ਵਧੀਆ ਲੱਗਦਾ।
ਬੱਚੇ ਤਿੰਨ ਦਿਨ ਜਾਂ 2 ਦਿਨ ਦੇ, ਫਿਰ ਹੋਰ ਥੋੜਾ ਜਿਹਾ ਤਾਂ ਹੋ ਜਾਂਦੇ।
ਹਾਂ, ਕਾ ਸੂ ਰਹੀ ਹੈ ਇਹ?
ਗਾਹਾਂ ਕਿੰਨਾ ਦੱਸ ਤਾਂ ਸਹੀ।
ਅਗਲੇ ਮਹੀਨੇ?
ਹਾਂ, ਲੈ ਮੀਤੇ, ਹੁਣ ਤੂੰ ਕਰ ਗੱਲ।
ਅੱਛਾ, ਆ ਫੜੋ ਨਾ, ਕਰੋ ਇਹਨੇ ਗੱਲ ਕਰੋ ਕਰੋ,
ਤੂੰ ਹੀ ਕਰੋ।
ਐਵੇਂ ਡਰੀ ਜਾਂਦਾ।
ਹੋ ਸਕਦਾ ਤੁਹਾਨੂੰ ਗਾਹਕ ਹੋਰ ਵੀ ਮਿਲ ਸਕਦਾ।
ਬਿਲਕੁਲ ਬਿਲਕੁਲ, ਵੀਡੀਓ ਤੇ ਆ ਜਾਂਦਾ।
ਆ ਬੱਕਰੀ ਤੇ ਲੱਗਿਆ ਜੀ
ਉਹਨਾਂ ਨੂੰ ਫੜਾਓ ਮੈਂ ਇੱਕ ਮਾੜਾ ਜਿਹਾ। ਇਹ 25,000 ਦੀ?
25,000। ਹਾਂ, ਦੂਜੇ ਸੂਏ ਪੱਠਾ।
ਦੰਦ ਕਿਵੇਂ ਆ? ਦੰਦ 6 ਦੰਦ ਆ।
ਹਾਂ
ਅੱਛਾ ਠੀਕ ਹੈ, ਇਹਦਾ 25,000 ਹੈ ਜੀ।
ਹਾਂ, ਮੈਂ 25 ਦਿੱਤੀ ਨਹੀਂ ਹੈਗੀ, ਮੈਂ ਮੰਗਦਾ 50,000 ਇਹਦਾ।
ਅੱਛਾ, ਤੁਸੀਂ 50,000 ਮੰਗਦੇ ਇਹਦਾ?
ਹਾਂ,
ਅੱਛਾ, 25,000 ਕੌਣ ਦੇ ਰਿਹਾ?
ਉਹ ਦਿੰਦੇ ਸੀਗੇ ਇੱਥੇ ਵਾਲੇ ਰੋਣੂ ਵਾਲੇ।
ਅੱਛਾ 25, ਅੱਧੋ ਅੱਧ ਦਾ ਫਰਕ ਚੱਲ ਰਿਹਾ ਹੈ। ਅੱਛਾ, ਆ ਇਹਦਾ ਲਾਇਆ ਤੁਸੀਂ 75,000 ਨਾ
ਹਾਂ, ਆਪਾਂ ਦੇਣੀ ਨਹੀਂ ਹੈਗੀ।
35 35।
35?
ਉਹ 35 ਲਾਇਆ ਸੀ ਉਹਨਾਂ ਨੇ, 70 ਮੰਗਦੇ ਆ।
70 ਮੰਗਿਆ ਸੀ।
ਅੱਛਾ, 70 ਮੰਗ ਰਹੇ ਹਾਂ ਇਹਦਾ। ਠੀਕ ਆ, ਠੀਕ ਆ ਜੀ, ਠੀਕ ਆ। ਸੋ ਦੋਸਤੋ, ਇਹ 70,000 ਮੰਗ ਰਹੇ ਨੇ। ਆ ਬੱਕਰੀ ਖੜੀ ਆ, ਦੇਖ ਸਕਦੇ ਹੋ ਤੁਸੀਂ, ਦੇਖਣ ਨੂੰ ਸੁਨੱਖੀ ਲੱਗ ਰਹੀ ਆ, ਡੀ ਡੋਲ ਵੀ ਚੰਗੀ ਆ। ਬਾਬਾ ਜੀ ਲਾ ਰਹੇ ਨੇ 35। ਹੁਣ ਫਿਰ ਹੁਣ ਬਣ ਜੂ ਸੌਦਾ ਕਿ ਨਹੀਂ, ਕਿ ਕਿਵੇਂ
ਨਹੀਂ ਨਹੀਂ ਬਣਾਉਣਾ,
ਫਰਕ ਜ਼ਿਆਦਾ ਜੀ,
ਦੇਖੋ ਜੀ, ਉਦੋਂ ਘੱਟ ਨਹੀਂ।
ਹੈ?
ਫਰਕ ਜ਼ਿਆਦਾ।
ਫਰਕ ਜ਼ਿਆਦਾ।
ਹੈ
ਚੀਜ਼ ਚੀਜ਼ ਅੰਤਰ ਆ ਬਾਈ।
ਫਰਕ ਜ਼ਿਆਦਾ।
ਨਾ ਹੈ ਹੀ ਨਹੀਂ ਫਿਰ ਇੰਨੇ ਦੀ
ਬਾਈ ਕੀ 70,000 ਦੀ ਆ ਵੀਰੇ, 70 ਤੋਂ ਘੱਟ ਦਾ ਮੁੰਡਾ ਕਹਿੰਦਾ ਦੇਣੀ ਹੈ ਨਹੀਂ। ਵਧੀਆ ਬੱਚੇ ਦਿੰਦੀ ਆ ਮੰਦਰੀ।
ਹੈਗਾ ਜਾਣ ਦੀ ਹੈ, ਹੈਗਾ ਇੰਨੀ ਦੀ ਹੈਗੀ ਆ।
ਹਾਂ, ਹੈਗੀ ਆ ਰੇਂਜ ਚ, ਵਿਕਦੇ ਨੇ, ਪਹਿਲਾਂ ਵੇਚੇ ਨੇ ਵੀਰੇ ਪਸ਼ੂ ਵਧੀਆ ਨੇ।
ਠੀਕ ਆ, ਚਲੋ ਦੇਖ ਲਓ, ਜੇ ਬਣਦਾ ਮਾੜਾ ਮੋਟਾ ਕਰ ਕਰਕੇ ਜੇ ਕਰਨਾ ਕਰ ਲਓ।
ਬਾਕੀ ਜੇ ਲਵੇ ਲੱਗ ਕੇ ਫਿਰ ਕਰ ਵੀ ਦੇਵਾਂਗੇ, ਇਹ ਵੀ ਨਹੀਂ ਕੋਈ।
ਅੱਛਾ, ਫੋਨ ਨੰਬਰ ਆਪਣਾ ਇਹਦੇ ਵਿੱਚ ਬੋਲ ਦਿਓ ਜੇ ਕਈ ਵਾਰੀ ਹੋਰ ਵੀ ਅੱਜ ਵੀਡੀਓ ਆਪਾਂ ਅਪਲੋਡ ਕਰ ਦੇਣੀ ਆ ਜੇ।
ਫੋਨ ਨੰਬਰ ਦੇ ਦਿੰਦੇ ਆ ਵੀਰੇ, ਹੈਗਾ।
ਹਾਂ ਦਓ ਕਈ ਵਾਰੀ
ਰਵੀ ਓਏ, ਆਹ ਮੁੰਡੇ ਨੂੰ ਬੁਲਾ ਲੈਂਦੇ ਆਪਾਂ।
ਬੁਲਾ
ਆ ਨੰਬਰ ਕਰ ਦੇ ਫੀਲਡ ਰਵੀ ਪੁੱਤ ਚ।
ਆ ਕਰੋ ਵੀ ਇਹਦੇ ਚ ਬੋਲ ਮਾੜਾ ਜਿਹਾ ਨੰਬਰ,
ਆ ਨੰਬਰ ਕਰ ਦੇ ਦੋ ਫੀਲਡ ਜਾਂ ਮਰਜ਼ੀ ਆ ਕੇ।
ਨੰਬਰ ਬੋਲ ਦੇ ਇਹ ਚ। ਹਾਂਜੀ ਹਾਂ ਠੀਕ ਹੈ, ਇੱਕ ਵਾਰੀ ਹੋਰ ਬੋਲ ਦੇ।
9151 85923।
ਇੱਕ ਹੈਗਾ ਜੀ 90 56 37 70 40।
ਹਾਂ, ਠੀਕ ਆ। ਦੋਏ ਬੱਕਰੀਆਂ ਇੱਕ ਜਿਹੜੀ ਹੋਰ ਦਿਖਾ ਦਈਏ ਆਪਾਂ ਮਾੜਾ ਜਿਹਾ, ਲੈ ਕਰੀਆਂ ਇਹਨਾਂ ਨੂੰ ਇੱਧਰ ਨੂੰ ਮਾੜਾ ਜਿਹਾ। ਇਹ ਆਹ ਖੜੀ ਆ ਜਿਹੜੀ ਬੱਕਰੀ ਆ ਜੀ, ਇਹ ਹੈਗੀ ਆ, ਇਹਨਾਂ ਦਾ ਜਿਹੜਾ ਰੇਟ ਆ ਇਹ ਮੰਗ ਰਹੇ ਨੇ 70,000 ਹੈ ਜੀ।
ਹਾਂਜੀ ਹਾਂ ਸਰ।
ਠੀਕ ਆ, ਇਹ ਮੰਗ ਰਹੇ ਨੇ 70,000। ਤੁਸੀਂ ਦੇਖ ਸਕਦੇ ਹੋ ਹਾਲੇ ਵਿਕੀ ਨਹੀਂ ਹੈਗੀ। ਜਰਗ ਦੇ ਮੇਲੇ ਤੇ ਦੂਜੇ ਮੇਲੇ ਤੇ ਇਹ ਆਏ ਨੇ, ਅਗਲੇ ਮੇਲੇ ਤੇ ਵੀ ਆਉਣਗੇ। 70,000 ਇਹਦੀ ਇਹਨਾਂ ਨੇ ਬੋਲੀ ਲਾਈ ਆ। ਦੂਸਰੀ ਕਿਹੜੀ ਤੀ ਇੱਕ?
ਦੂਜੀ
ਇਹ ਦੂਸਰੀ ਇੱਧਰ ਆ ਖੜੀ ਆ ਬੱਕਰੀ ਇਹ। ਹਾਂਜੀ, ਆ ਇਹਦਾ ਲਾਇਆ ਇਹਨਾਂ ਨੇ 50,000 ਰੁਪਇਆ ਹੈ।
ਹਾਂਜੀ ਹਾਂ।
ਹਾਂ, ਇੱਕ ਇਹ ਬੱਕਰੀ ਆ, ਇਹ ਹਾਲੇ ਇਹ ਵੀ ਵਿਕੀ ਨਹੀਂ। ਦੂਜੇ ਮੇਲੇ ਆਪਣੇ 9 ਅਪ੍ਰੈਲ ਵਾਲੇ ਮੇਲੇ ਤੇ ਇਹ ਦੋਏ ਬੱਕਰੀਆਂ ਆਉਣਗੀਆਂ, ਜੇਕਰ ਉਦੋਂ ਤੱਕ ਨਾ ਵਿਕੀਆਂ। ਜੇ ਤੁਹਾਨੂੰ ਜਿਹੜੇ ਵੀ ਸਾਡੇ ਦਰਸ਼ਕ ਵੀ ਦੇਖ ਰਹੇ ਨੇ, ਚਾਹੁੰਦੇ ਨੇ ਉਹ, ਤਾਂ ਜਿਹੜਾ ਇਹਨਾਂ ਨੇ ਫੋਨ ਨੰਬਰ ਦਿੱਤਾ ਉਹਨਾਂ ਨਾਲ ਇਹ ਗੱਲਬਾਤ ਕਰ ਸਕਦੇ ਨੇ। ਠੀਕ ਆ ਜੀ, ਬਸ ਠੀਕ ਹੈ, ਠੀਕ।
ਆਇਓ ਜੀ।
ਹਾਂਜੀ, ਇਹ ਇੱਥੇ ਦੇਖੋ ਜਿਹੜੇ ਛੇਲੇ ਨੇ।
ਛੇਲੀਆਂ ਨਹੀਂ, ਪੱਠਾਂ ਨੇ ਵੀਰੀਆਂ। ਆ ਫੜੀ ਬੋਲਿਆ।
ਆਹ ਫੜੀ ਮੈਂ।
ਆ ਫੜਾ ਫੜ ਵੀਰੇ ਨੂੰ।
ਹਾਂਜੀ, ਇਹ ਨੇ ਦੋ।
ਛੱਡ ਦੇ, ਇਹਨੂੰ ਛੱਡ ਦੇ।
ਹਾਂਜੀ ਦੋਸਤੋ, ਜਰਗ ਦੇ ਮੇਲੇ ਦੇ ਉੱਤੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਬੱਕਰੀਆਂ ਇਹ।
ਆ ਵੀ ਦੋ ਇਹਦੀ ਨਹੀਂ,
ਹਾਂਜੀ ਵੀਰ ਜੀ, ਕੀ ਨੇ ਇਹ?
ਆ ਵੀ ਦੋ ਇਹਦੀ ਪੁੱਤ ਨੇ। ਇਹ ਪਹਿਲੀ ਝੋਲੀ ਦੇ ਨੇ, ਇਹਦੀ
ਇਹ ਖੀਰੀਆਂ ਕੇ
ਜਿਹੜੇ ਖੀਰੇ ਨੇ, ਖੀਰੇ
ਇਹਦੀ ਛੇਲੇ ਨੇ ਸਾਰੇ। ਪਰੇ ਹੋ ਜਾ ਇੱਧਰ ਖੜੇ।
ਖੀਰੇ ਬੱਚੇ ਹੈ?
ਹਾਂਜੀ ਹਾਂਜੀ ਹਾਂਜੀ।
ਹਾਂ, ਇਹਦੀ ਨਹੀਂ ਆਹ।
ਅੱਛਾ, ਇਹ ਇਹਨਾਂ ਦੇ ਨੇ ਹੈ?
ਹਾਂ, ਇਹਦੀ ਨਹੀਂ, ਪਹਿਲੀ ਝੋਲੀ ਦੇ।
ਅੱਛਾ, ਪਹਿਲੀ ਝੋਲੀ ਦੇ ਨੇ।
ਹਾਂ ਜੀ।
ਹੁਣ ਫਿਰ ਅੱਜ ਇਹਨਾਂ ਦਾ ਇੱਥੇ ਲਿਆਉਣ ਦਾ ਕੀ ਮਕਸਦ ਸੀਗਾ?
ਇਹ ਦਿਖਾਉਣ ਆਏ ਸੀ ਵੀਰੇ,
ਬਸ ਜਾਏ ਤੇ ਨਾਲੇ
ਅੱਛਾ, ਪ੍ਰਦਰਸ਼ਨੀ।
ਹਾਂਜੀ ਹਾਂਜੀ।
ਠੀਕ ਆ।
ਪ੍ਰਦਰਸ਼ਨ ਹੀ ਕਰਨ ਆਏ ਸੀਗੇ, ਪ੍ਰਦਰਸ਼ਨ ਹੀ ਕਰਨ ਆਏ ਸੀ ਵੀਰੇ ਇਹਨਾਂ ਦੀ, ਪ੍ਰਦਰਸ਼ਨ ਹੀ ਮੈਂ ਕਰਨ ਆਏ ਸੀ,
ਹੈ ਆ ਮੈਕ ਨੇੜੇ ਰੱਖੋ ਮਾੜਾ ਜਿਹਾ। ਪ੍ਰਦਰਸ਼ਨੀ ਹੋਈਆਂ
ਆ ਵੀ ਇਹਦੀ ਉਹ ਪੱਠ ਹੈ ਜੀ,
ਦਿਖਾਉਣ ਆਏ ਸੀ।
ਹੈ।
ਇਹਦੀ ਉਹ ਪੱਠ ਇਹਦੀ।
ਠੀਕ ਆ, ਠੀਕ ਆ। ਦੇਖੋ, ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਨੂੰ ਵੀ ਪਤਾ ਹੈ ਨਾ ਵੀ ਇੰਟਰਵਿਊ ਚੱਲ ਰਹੀ ਹੈ ਸਾਡੀ ਹੈ।
ਹੋਰ ਦਿਖਾਉਣਾ ਜੀ, ਹਟ ਜਾਓ।
ਹਾਂਜੀ ਹਾਂਜੀ ਹਾਂਜੀ,
ਹਾਂ
ਐ ਦਿਲੋਂ ਪੂਰੀਆਂ ਸੁਣ ਰਹੀਆਂ ਨੇ, ਗੱਲਬਾਤ ਹੋ ਰਹੀ ਹੈ ਜਿਹੜੀ, ਉਹ ਗੱਲਬਾਤ ਸੁਣ ਰਹੀਆਂ ਨੇ ਪੂਰਾ ਦੇਖੋ ਹੈ।
ਸਾਰਾ ਕੁਝ ਪਤਾ ਜੀ। ਰੈਡੀ ਹੋ ਕੇ ਖੜੇ ਨੇ।
ਅੱਛਾ, ਆ ਆਪਣੇ ਹੈ।
ਹਾਂਜੀ ਹਾਂਜੀ।
ਹਾਂ ਜੀ।
ਦੇਖੋ, ਬੜੀ ਖੂਬਸੂਰਤ ਰੰਗ ਵੀ ਬੂਆ ਹੈ, ਚਿਤਲਾ ਹੈ।
ਹਾਂ ਵੀਰੇ। ਆ ਵੀ ਇਹਦੀ ਹੋਈ ਆ, ਇਹ ਪਹਿਲੀ ਦੀ ਹੈ ਵੀ।
ਅੱਛਾ ਅੱਛਾ, ਇਹ ਪਹਿਲੀ ਦੀ ਹੈ।
ਹਾਂ, ਇਹ ਜਾ ਦੇਖਿਆ ਰਿਜ਼ਲਟ ਇਹਦਾ ਜੀ।
ਹੈ?
ਹਾਂ ਜੀ।
ਅੱਛਾ, ਕੋਈ ਵੇਚਣ ਵੂਚਣ ਦਾ ਇਰਾਦਾ ਵੀ ਆ?
ਇਹ ਸੂਹੀ ਆ ਵੀਰੇ।
ਹਾਂ, ਇਹ ਸੂਈ ਹੋਈ ਆ ਜੀ ਇਹਦਾ।
ਹਾਂ, ਵੇਚ ਦਾਂਗੇ ਵੀਰੇ, ਵੇਚ ਦਾਂਗੇ, ਵੇਚ ਦਾਂਗੇ ਵੀਰੇ।
ਹੈ? ਅੱਛਾ, ਕੀ ਇਹਨਾਂ ਦਾ ਰੇਟ ਪ੍ਰਾਈਜ਼ ਕੀ ਰੱਖਿਆ?
ਰੇਟ ਦਾ ਵੀਰੇ ਜਦੋਂ ਬੰਦਾ ਕੋਈ ਗਾਹਕ ਲੱਗੂਗਾ ਫਿਰ ਦੱਸ ਦਾਂਗੇ।
ਨਹੀਂ, ਤੁਸੀਂ ਤਾਂ ਦੱਸੋ, ਆਪਾਂ ਤਾਂ ਇਹ ਤਾਂ ਵੀਡੀਓ ਉੱਤੇ YouTube ਤੇ ਆਪਾਂ ਅਪਲੋਡ ਕਰ ਦੇਣੀ ਆ।
ਇਹ ਪੱਟ ਦੇ ਆਪਣੇ ਘੱਟ ਤੋਂ ਘੱਟ ਇਹ ਖੀਰੀਆਂ ਦੀ
ਇਹਦਾ
ਹਾਂ,
30,000 ਕੀਮਤ ਆਈ ਇਹਨਾਂ ਦੀ।
ਦੋਨਾਂ ਦੀ?
ਨਾ ਜੀ, ਇੱਕ ਦੀ।
ਇੱਕ ਦੀ 30,000 ਹੈ।
ਇੱਕ ਦੀ ਜੀ, ਇਹਦੀ।
ਹਾਂਜੀ ਹਾਂਜੀ।
ਠੀਕ ਆ ਜੀ, ਫੋਨ ਨੰਬਰ ਬੋਲ ਦਿਓ।
8968410126,
ਠੀਕ ਆ ਜੀ, ਇਹ ਨੰਬਰ ਤੇ ਤੁਸੀਂ ਪੰਜਾਬੀ ਚ ਬੋਲੋ ਮਾੜਾ ਜਿਹਾ।
99682 40126।
ਠੀਕ ਆ ਜੀ, ਇਹ ਨੰਬਰ ਤੇ ਸੰਪਰਕ ਕਰ ਸਕਦੇ ਹੋ।
ਛੱਡ ਦੇ ਆਹ ਦਿਖਾ ਦਿਓ ਜੀ।
ਇਹ ਆਹ ਦੇਖੋ ਜੀ, ਇਹ ਸਾਰਾ ਹੀ ਜਿਹੜੀਆਂ ਬੱਕਰੀਆਂ ਨੇ ਇਹ ਤੁਸੀਂ ਦੇਖ ਸਕਦੇ ਹੋ, ਬਾਈ ਉਹਨਾਂ ਨੇ ਦੱਸੀਆਂ ਨੇ ਕਿ ਇੱਕ ਇੱਕ ਸਾਲ ਦੀਆਂ ਨੇ ਇਹ।
ਇਹ ਫੜ ਬੱਕਰੀ ਫਿਰ। ਹਾਂ ਜੀ। ਹਾਂ, ਇਹਦੀ ਹੀ ਨਹੀਂ ਸਾਰੇ, ਇਹਦੀ ਹੀ ਨਹੀਂ।
ਇਹ ਇਹਨਾਂ ਦੀਆਂ ਨੇ ਹੈ। ਹਾਂ, ਠੀਕ ਆ। ਕੀ ਨਾਮ ਹੈ ਇਹਨਾਂ ਦਾ?
ਨੌ ਨੂੰ ਰੱਖਿਆ ਕੋਈ?
ਇਹਦਾ ਨਾਮ ਸੁਲਤਾਨ ਆ ਜੀ।
ਸੁਲਤਾਨ, ਮੈਂ ਤਾਂ ਹੀ ਕਿਹਾ ਵੀ ਹੁਣ 9 ਦਾ ਪੱਕਾ ਹੋਊਗਾ।
ਹਾਂਜੀ।
ਸੁਲਤਾਨ ਦੀਆਂ ਨੇ ਹੈ।
ਹਾਂ, ਇਹ ਸੁਲਤਾਨ ਆ, ਕਾਲੂ ਆ।
ਇਹ ਕਾਲੂ ਆ ਹੈ। ਠੀਕ ਆ ਜੀ। ਸੋ ਜਰਗ ਦੇ 9 ਤਰੀਕ ਵਾਲੇ ਮੇਲੇ ਤੇ ਪਹੁੰਚੋਗੇ?
ਹਾਂਜੀ, ਫੇਰ
ਹਾਂਜੀ ਹਾਂਜੀ ਹਾਂਜੀ
ਬਸ ਠੀਕ।
ਆਵਾਂਗੇ ਜੀ।
ਹਾਂ, ਸੋ 9 ਤਰੀਕ ਵਾਲੇ ਮੇਲੇ ਤੇ ਬਾਈ ਜੀ ਪਹੁੰਚਣਗੇ।
ਹਾਂਜੀ ਹਾਂਜੀ।
ਜੇਕਰ ਉਦੋਂ ਤੱਕ ਵਿਕ ਗਈਆਂ ਤਾਂ ਕਹਿਣਾ ਕੀ ਆ, ਨਹੀਂ ਤੁਸੀਂ 9 ਤਰੀਕ ਵਾਲੇ ਮੇਲੇ ਤੇ ਵੀ ਬਾਈ ਉਹਨਾਂ ਨੂੰ ਮਿਲ ਸਕਦੇ ਹੋ। ਫੋਨ ਨੰਬਰ ਇਹਨਾਂ ਨੇ ਦੱਸਤਾ। ਇਹ ਚਾਰ ਬੱਕਰੀਆਂ ਵਿਕਾਊ ਨੇ ਹੈ।
ਹਾਂਜੀ, ਹੋਰ ਵੀ ਦੇ ਦਾਂਗੇ ਵੀਰੇ,
ਹੋਰ ਵੀ ਦੇ ਦਾਂਗੇ ਜੀ, ਹੋਰ
ਅੱਛਾ,
ਹੋਰ ਵੀ ਦੇ ਦਾਂਗੇ, ਵਿੱਚ ਹੈਗੀਆਂ ਨਾ ਦੇਣ ਵਾਲੀਆਂ।
ਵੀ ਦੇ ਦਾਂਗੇ, ਜਿਹੜੀ ਮਰਜ਼ੀ ਲਓ ਜੀ।
ਨਹੀਂ ਫਿਰ ਤੁਸੀਂ ਫਿਰ ਕੀ ਕਰੋਗੇ? ਤੁਸੀਂ ਫਿਰ ਕੀ ਕਰੋਗੇ?
ਨਾ ਜੀ, ਸਾਡੇ ਕੋਲ ਹੈਗੇ ਨੇ ਹਲੇ।
ਸਾਡੇ ਉਹਨਾਂ
ਅੱਛਾ, ਤੁਸੀਂ ਤਾਂ ਆਪਣਾ, ਮੈਂ ਕਿਹਾ ਹੋਰ ਨਾ ਕਿਤੇ ਵੀ ਅਮਰੀਕਾ ਨੂੰ ਚਲੇ ਜਾਵਾਂ ਵੇਚ ਕੇ।
ਨਹੀਂ ਨਹੀਂ ਨਹੀਂ, ਆਪਣੇ ਕੋਲ ਪ੍ਰੋਜੈਕਟ ਹੋਰ ਤਿਆਰ ਆ ਜੀ।
ਠੀਕ,
ਪ੍ਰੋਜੈਕਟ ਵੀਰੇ ਹੋਰ ਤਿਆਰ ਕੀਤਾ ਹੋਇਆ।
ਚੱਲ ਠੀਕ ਆ, ਚੰਗਾ ਜੀ। ਹਾਂਜੀ ਬਾਈ ਜੀ, ਕੀ ਹਾਲ ਨੇ?
ਬਸ ਵਧੀਆ ਜੀ।
ਕਿਹੜੇ ਪਿੰਡ ਦੇ ਹੋ?
ਬਿਲਗਾ ਪਿੰਡ ਆ ਜੀ, ਜ਼ਿਲ੍ਹਾ ਲੁਧਿਆਣਾ ਜੀ, ਸਾਹਨੇਵਾਲ ਕੋਲੇ।
ਜ਼ਿਲ੍ਹਾ? ਠੀਕ ਆ। ਕਿੰਨੇ ਲੈ ਕੇ ਆਏ ਹੋ?
ਬਸ 6 ਬੱਕਰੀਆਂ ਨੇ ਜੀ।
6 ਬੱਕਰੀਆਂ।
ਹਾਂਜੀ
ਠੀਕ ਆ। ਜਰਗ ਦੇ ਮੇਲੇ ਤੇ ਹੈ।
ਹਾਂਜੀ
ਕਿਵੇਂ ਦੇਖਦੇ ਹੋ, ਕੋਈ ਵਿਕਾਊ ਆ ਜਾਂ ਕਿਵੇਂ ਆ?
ਹਾਂਜੀ। ਆਹ ਬੱਕਰੀ ਵੀ ਵਿਕਾਊ ਆ ਜੀ, 43 ਇੰਚ ਕੱਦ ਆ ਜੀ।
ਹਾਂ, 41 ਇੰਚ ਕੱਦ, 43।
43 ਇੰਚ ਜੀ। ਹਾਂਜੀ, ਚੌਥਾ ਸੂਆ ਲਾਉਣਾ ਜੀ ਹੁਣ, ਚੌਥਾ ਸੂਆ ਲਾਉਣਾ ਜੀ।
ਅੱਛਾ, ਹੈ ਸੋ ਚੌਥਾ।
ਹਾਂਜੀ,
ਠੀਕ ਆ। ਇਹ ਕਿੰਨੇ ਕੁ ਸਾਲ ਦੀ ਆ ਇਹ?
ਹਾਲ ਦੇ ਤਾਂ ਹੋਊਗੀ, ਮੈਂ ਕਹਿੰਦਾ 3 ਕੁ ਸਾਲ ਦੀ ਹੋਣੀ ਹੈ ਜੀ।
ਅੱਛਾ, 3 ਕੁ ਸਾਲ ਦੀ। ਠੀਕ ਆ।
ਹਾਂਜੀ,
ਹੋਰ ਕਿਹੜੇ ਕਿਹੜੇ ਨੇ ਵਿਕਾਊ?
ਆਹ ਵੀ ਵਿਕਾਊ ਹੈ ਜੀ।
ਅੱਛਾ,
ਇਹ ਪਹਿਲੇ ਸੂਏ ਪੱਠਾ ਜੀ।
ਪਹਿਲੇ ਸੂਏ ਹੈ
ਹਾਂਜੀ, 2 ਬੱਚੇ ਨੇ ਜੀ ਪੱਠਾਂ।
ਦੋ। ਠੀਕ ਆ।
ਹਾਂਜੀ,
ਅੱਛਾ, ਕੀ ਰੇਟ ਰੂਟ ਹੈ ਇਹਨਾਂ ਦਾ?
ਇਹ 70,000 ਰੁਪਈਏ ਦੀ ਹੈ ਜੀ।
ਇਹਦਾ ਰੇਟ 70 ਆ ਜਾਂ ਇਹਦਾ?
ਹਾਂਜੀ, ਇਹਦਾ 35 ਹੈ ਜੀ।
ਇਹਦਾ 35 ਆ। ਇਹਨਾਂ ਦਾ?
ਹਾਂਜੀ, ਆਹ ਰੋਡੀ ਬੱਕਰੀ ਆ ਜੀ।
ਹਾਂ, ਕਿਤਲੀ?
ਹਾਂਜੀ, ਇਹ ਤੀਜੇ ਸੂਏ ਹੈ ਜੀ।
ਹਾਂ, ਇਹਦਾ ਕੀ ਆ?
ਇਹਦਾ ਇੱਕ ਬੱਚਾ ਜੀ।
ਅੱਛਾ, 60,000।
ਹਾਂਜੀ, 60,000 ਰੁਪਈਆ। ਹਾਂਜੀ, ਬਾਕੀ ਮੌਕੇ 'ਤੇ ਮਾਣ ਤਾਣ।
ਅੱਛਾ, ਠੀਕ ਆ ਜੀ। ਅਗਲੇ ਮੇਲੇ ਤੇ ਪਹੁੰਚੋਗੇ?
ਹਾਂਜੀ ਹਾਂਜੀ ਹਾਂਜੀ।
ਹੈਂ? ਠੀਕ ਆ। ਫੋਨ ਨੰਬਰ ਦੇ ਦਿਓ ਆਪਣਾ, ਇੱਥੇ ਬੋਲ ਦਿਓ ਮਾੜਾ ਜਿਹਾ।
98553 ਜੀ, 88169 ਜੀ।
ਹਾਂ ਹਾਂ, ਸੰਪਰਕ ਕਰ ਸਕਦੇ ਨੇ, ਹੈ ਨਾ ਜੀ?
ਹਾਂਜੀ, ਬਾਕੀ ਮੌਕੇ 'ਤੇ ਮਾਣ ਤਾਣ ਕਰ ਦਿਆਂਗੇ ਜੀ।
ਠੀਕ ਆ ਜੀ।
ਹਾਂਜੀ।
ਸੋ ਦੇਖ ਸਕਦੇ ਹੋ ਦੋਸਤੋ, ਜਰਗ ਦੇ ਪਹਿਲੇ ਮੇਲੇ ਤੇ 2 ਅਪ੍ਰੈਲ ਨੂੰ ਇਹ ਪਹੁੰਚੇ ਨੇ ਵੀਰ ਹੋਣੀ ਬਗਲੀ ਤੋਂ। ਇਹਨਾਂ ਦੀਆਂ ਬੱਕਰੀਆਂ ਕੁਛ ਸੇਲ ਕਰਨ ਦੇ ਲਈ ਇਹਨਾਂ ਨੇ ਲਾਈਆਂ ਹੋਈਆਂ ਨੇ। ਜੋ ਇਹਨਾਂ ਨੇ ਕੀਮਤ ਦੱਸੀ ਆ ਉਹ ਤੁਸੀਂ ਸੁਣੀ ਹੋਵੇਗੀ। ਜੇਕਰ ਤੁਹਾਨੂੰ ਲੱਗਿਆ ਮਨ ਨੂੰ ਭਾਉਂਦੇ ਨੇ ਤਾਂ ਤੁਸੀਂ ਇਹਨਾਂ ਨਾਲ ਜਿਹੜਾ ਇਹਨਾਂ ਨੇ ਫੋਨ ਨੰਬਰ ਦੱਸਿਆ ਉਹਨਾਂ ਨਾਲ ਫੋਨ ਤੇ ਗੱਲ ਕਰਕੇ ਇਹਨਾਂ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ। ਇੱਥੇ ਜਰਗ ਵੀ ਮਿਲ ਸਕਦੇ ਹੋ, ਇਹਨਾਂ ਦੇ ਪਿੰਡ ਵੀ ਮਿਲ ਸਕਦੇ ਹੋ। ਇਹ 9 ਤਰੀਕ ਵਾਲੇ ਮੇਲੇ ਨੂੰ ਇਹ ਇੱਥੇ ਜਰਗ ਵਿਖੇ ਪਹੁੰਚਣਗੇ।